ਹੁਣ ਐਜੂਕੇਸ਼ਨ ਦੀ ਗੱਲ ਚੱਲੀ ਹੈ। congress ਦੇ ਇੱਕ ਭਾਈ ਸਾਹਿਬ ਕਹਿੰਦੇ ਸੀਗੇ, ਕਹਿੰਦੇ ਵੀ ਸਿੰਗਾਪੁਰ ਕਿਉਂ ਭੇਜੇ ਨੇ, ਸਿੰਗਾਪੁਰ ਤਾਂ ਇੱਕੀਵੇਂ ਨੰਬਰ ਤੇ ਹੈ, ਪ੍ਰਿੰਸੀਪਲ ਟ੍ਰੇਨਿੰਗ ਵਾਸਤੇ ਸਿੰਗਾਪੁਰ ਕਿਉਂ ਭੇਜੇ ਨੇ, ਅਮਰੀਕਾ ਕਿਉਂ ਨਹੀਂ ਭੇਜੇ? ਕਾਂਗਰਸੀਆਂ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਿਹੜਾ ਤੁਹਾਡੇ ਰਾਜ ਦੇ ਆਖਰੀ ਤਿੰਨ ਸਾਲ ਤੁਹਾਡਾ ਪ੍ਰਿੰਸੀਪਲ ਸੀ, ਉਹ ਅਮਰੀਕਾ ਗਿਆ ਸੀ Phd ਕਰਨ, ਚੰਨੀ। ਉਹ ਕਹਿੰਦਾ ਮੈਂ Phd ਕਰਨ ਗਿਆ ਹੋਇਆ ਉੱਥੇ, ਤੇ Phd ਕਰਕੇ ਆਇਆ ਹੈ, ਉਹਦਾ ਪਤਾ ਕਰਦੇ ਆ ਕੀ ਸਿੱਖ ਕੇ ਆਇਆ, ਉਹ ਤੋਂ ਬਾਅਦ ਅਮਰੀਕਾ ਵੀ ਭੇਜ ਦਿਆ ਕਰਾਂਗੇ ਜੀ। ਉਹ ਉਹਦਾ ਥੀਸਿਸ ਕੀ ਸੀ? ਥੀਸਿਸ ਕੀ ਸੀ? congress ਦਾ congress ਦਾ ਚੜ੍ਹਾਅ ਤੇ ਉਤਰਾਅ। ਔਰ ਗਿਆ ਉਦੋਂ, ਕਹਿੰਦਾ ਉਹਦੇ ਕਾਰਨ ਲੱਭਣ ਗਿਆ ਕਿ congress ਦੀ ਚੜ੍ਹਾਈ ਦੇ ਕੀ ਕਾਰਨ ਸੀ ਤੇ ਉਤਰਾਈ ਦੇ ਕੀ ਕਾਰਨ ਸੀ। ਮੈਂ ਕਿਹਾ ਇੱਕ ਕਾਰਨ ਤਾਂ ਤੂੰ ਹੀ ਸੀ, ਗਰੀਬਾਂ ਦਾ ਨਾਮ ਲੈ ਕੇ ਭਾਣਜਿਆਂ ਭਤੀਜਿਆਂ ਤੋਂ ਖਜ਼ਾਨੇ ਮਿਲਦੇ ਨੇ ਕੌਰੂ ਵਾਲੇ ਉਹਨਾਂ ਦੇ ਘਰੋਂ। ਤੇ ਹੁਣ ਵੀ ਧਰਮ ਦਾ ਨਾਮ ਵਰਤਿਆ ਉਹਨਾਂ ਨੇ ਕਿ ਮੈਂ ਗੁਰੂ ਰਵਿਦਾਸ ਜੀ ਦੇ ਕੀਰਤਨ ਤੇ ਜਾਣਾ ਸੀ, ਭਗਵੰਤ ਮਾਨ ਨੇ ਮੇਰਾ ਨਾਂ ਲੈਤਾ ਤਾਂ ਕਰਕੇ ਇੱਥੇ ਰੁਕ ਗਿਆ ਮੈਂ। ਜਨਾਬ ਜੀ, ਜਿੱਦੇ ਉਹ ਬੋਲੇ ਨੇ ਉਦੋਂ ਤਿੰਨ ਦਿਨ ਪਹਿਲਾਂ ਦਾ ਲੁੱਕਆਊਟ ਨੋਟਿਸ ਹੈ। ਮੈਂ ਮੈਂ ਕਿਉਂ ਰੋਕੂੰਗਾ ਬਈ ਕਿਸੇ ਨੂੰ? ਜਾਓ ਕੈਲੀਫੋਰਨੀਆ ਜਾਓ, ਜਿੱਥੇ ਤੁਸੀਂ ਜਾਣਾ, ਫੇਰ ਧਰਮ ਦਾ ਨਾਂ ਲੈਂਦੇ ਨੇ। ਹਰ ਗੱਲ ਤੇ ਪਹਿਲਾਂ ਬਿਆਨ ਦੇਣ ਤੋਂ ਪਹਿਲਾਂ ਸੋਚ ਲਿਆ ਕਰੋ। ਹਰ ਬੰਦਾ ਕਹਿੰਦਾ ਦੇਖੋ ਜੀ ਇਹ ਤਾਂ ਬਜਟ ਤੋਂ ਧਿਆਨ ਹਟਾਉਣਾ ਚਾਹੁੰਦੇ ਨੇ, ਐਲਓਪੀ ਸਾਹਿਬ ਬੋਲ ਰਹੇ ਸੀ ਬਜਟ ਤੋਂ ਧਿਆਨ ਹਟਾਉਣਾ ਚਾਹੁੰਦੇ ਨੇ, ਇਸ ਕਰਕੇ ਚੰਨੀ ਤੇ ਐਲਓਸੀ। ਅਸੀਂ ਤਾਂ ਬਜਟ ਤੇ ਧਿਆਨ ਦਿਵਾਉਣਾ ਚਾਹੁੰਦੇ ਹਾਂ ਵੀ ਇੰਨਾ ਵਧੀਆ ਬਜਟ, ਅਸੀਂ ਧਿਆਨ ਹਟਾਉਣਾ ਕਿਉਂ ਆ ਬਈ? ਹਰ ਗੱਲ 'ਚ ਨਾ ਰਾਜਨੀਤੀ ਕਰਿਆ ਕਰੋ।